ਵੀ ਇਹ ਗੋਲੀ ਨਾਲ ਤਾਂ ਮਰਨੇ ਨਹੀਂ, ਇਹਨਾਂ ਨੂੰ ਨਸ਼ੇ ਵਾਲਾ ਖੋਲ ਦੋ ਫਰੰਟ। ਸਾਰਾ ਚਿੱਟਾ ਦਿੱਲੀ 'ਚ ਪੈਦਾ ਹੋ ਕੇ ਦਿੱਲੀ ਤੋਂ ਚੰਡੀਗੜ੍ਹ ਵੱਡੇ ਵੱਡੇ ਅਫਸਰਾਂ ਦੀਆਂ ਘਰ ਵਾਲੀਆਂ ਕੋਲੇ ਆਉਂਦਾ, ਫਿਰ ਉਹ ਗਾਂਹ ਡਿਸਬਰਸ ਹੁੰਦਾ ਸਾਰਾ। ਹੁਣ ਆ ਜਾਂਦੇ।
Punjab ਵੀ ਅਫਸਰ ਦੇ ਵਿੱਚ
ਹਾਂਜੀ ਹਾਂ, ਬਿਲਕੁਲ, IPS ਅਫਸਰ, ਆਰਮੀ ਅਫਸਰ। ਇਹ ਦਿੱਲੀ 'ਚ ਹਬਸ਼ੀ ਨੇ ਜਿਹੜੇ ਨਾ ਜੀ ਕਲੋਨੀ ਆ ਉਹਨਾਂ ਦੀ ਪੂਰੀ, ਉੱਥੇ ਬਣਦਾ ਫੈਂਟਾਨਿਲ, ਉਹਦੇ ਵਿੱਚ ਪਾ ਕੇ ਇਹਨੂੰ ਸਪੈਸ਼ਲ ਨੀਮਚ ਫੈਂਟਾਨਿਲ ਭੇਜੀ ਜਾਂਦੀ ਆ ਉਹ ਮੂੰਹ ਵਾਲੀ ਗੋਲੀ 'ਚ ਪਾਉਣ ਵਾਸਤੇ। ਫੈਂਟਾਨਿਲ ਇੱਕ ਬਹੁਤ ਤੇਜ਼ ਨਸ਼ਾ।
ਜਿਹੜੇ ਸਾਡੇ ਆਪਣੇ ਬਾਣੇ ਪਾ ਕੇ ਕਰ ਰਹੇ ਨੇ। ਨਿਹੰਗ ਸਿੰਘ ਬਾਬਾ ਜੀ ਦਾ ਨਾਮ ਹੈ ਹਰਜੀਤ ਸਿੰਘ ਰਸੂਲਪੁਰ। ਉਹ ਕਹਿੰਦੇ ਨੇ ਕਿ ਮੈਂ ਬਾਬਾ ਫਕੀਰ ਸਿੰਘ ਜੀ ਦਾ 8ਵੀਂ ਪੀੜ੍ਹੀ ਆ, ਸਾਡੇ ਪੁਰਖਿਆਂ ਨੇ ਰਾਮ ਮੰਦਿਰ ਵਾਲੀ ਥਾਂ ਦਾ ਸਭ ਤੋਂ ਪਹਿਲਾਂ ਕਬਜ਼ਾ ਉਹਨਾਂ ਨੇ ਹੀ ਲਿਆ ਸੀ, ਸਾਡੇ ਕੋਲ ਕਈ ਕਾਗਜ਼ ਨੇ, ਕਈ ਪ੍ਰੂਫ ਨੇ, ਅਜਿਹੀਆਂ ਗੱਲਾਂ ਕਰਦੇ ਨੇ। ਸਿੱਖ ਤੇ ਸਨਾਤਨ ਇੱਕੋ ਹੀ ਨੇ, ਮੁਸਲਮ ਤੇ ਕ੍ਰਿਸਚੀਅਨ ਬਾਹਰਲੇ ਧਰਮ ਨੇ, ਇਹ ਕੀ ਰਾਜਨੀਤੀ ਹੋ ਰਹੀ ਹੈ?
ਬਾਈ ਜਿਨ੍ਹਾਂ ਨੇ ਸਿੱਖਾਂ ਨੇ ਅੱਜ ਤੱਕ ਕਬਜ਼ਾ ਲਿਆ ਨਾ, ਉਹ ਕਬਜ਼ੇ ਵਾਲੇ ਛੱਡੇ ਨਹੀਂ। ਮੈਂ ਜੇ ਐਵੇਂ ਕਹਾਂ ਨਾ ਮੁਗਲਾਂ ਦੇ ਸਾਹਮਣੇ ਛੱਡੇ ਨਾ ਹੋਰ। ਉਸ ਤੋਂ ਬਾਅਦ ਫਿਰ ਜੀ ਇਹਦਾ ਮਤਲਬ ਉਹ ਜਦੋਂ ਮਸੀਤ ਟੁੱਟੀ, ਸਮਝ ਲਓ ਜਦੋਂ ਬਾਬਰੀ ਮਸਜਿਦ ਟੁੱਟਦੀ ਆ, ਫਿਰ ਇਹਨਾਂ ਨੇ ਉਹ ਦਾਅਵਾ ਕੋਰਟ 'ਚ ਕਿਉਂ ਨਹੀਂ ਪੇਸ਼ ਕੀਤਾ ਵੀ ਇਹ ਤਾਂ ਜਗ੍ਹਾ ਸਾਡੇ ਪੜਦਾਦੇ ਦੀ ਹੈ ਜੀ, ਲੱਕੜ ਦਾਦੇ ਦੀ ਹੈ।
ਹਾਂ, ਫਿਰ ਤਾਂ ਰਾਮ ਮੰਦਿਰ ਦੀ ਥਾਂ ਸਿੱਖ ਕਲੇਮ ਕਰਨ ਜਾ ਕੇ ਨਿਹੰਗ ਸਿੰਘ ਉੱਥੇ
ਜੱਟ ਤਾਂ ਇਹਨਾਂ ਇੰਚ ਨਹੀਂ ਛੱਡਦਾ ਯਾਰ, ਸਿੱਖ ਤਾਂ ਤੇ ਜੱਟ ਤਾਂ ਇਹਨਾਂ ਨੇ ਉਹ ਸਾਰੀ ਛੱਡਤੀ,
ਜਿਹੜੇ ਬਾਬੇ ਪਾਸਪੋਰਟ ਤੇ ਸਾਈਨ ਕਰਦੇ ਕਹਿ ਦਿੰਦੇ ਨੇ ਕਿ ਤੇਰਾ ਵੀਜ਼ਾ ਆਇਆ ਲੈ, ਜਿਹੜੇ ਦੁਕਾਨਦਾਰੀਆਂ ਚਲਾਉਣ ਦਾ ਸੌਖਾ ਤਰੀਕਾ ਕਿ ਅਖੀਰ ਤੇ ਸਿੱਖਾਂ ਨੂੰ ਖੁਸ਼ ਕਰਨ ਵਾਸਤੇ ਬਾਬੇ ਨਾਨਕ ਦਾ, ਗੁਰੂ ਗ੍ਰੰਥ ਸਾਹਿਬ ਜੀ ਦਾ ਜ਼ਿਕਰ ਕਰ ਦਿਓ ਬਸ।
ਲੱਗ ਗਿਆ। ਇਹ ਗੁਰਦਾਸ ਮਾਨ ਉਹਨਾਂ ਨੇ ਚਲਾਇਆ ਸੀ ਜੀ ਟ੍ਰੈਂਡ, ਉਹ ਬਸ ਹੌਲੀ ਹੌਲੀ ਥੱਲੇ ਨੂੰ ਉਹ ਚੱਲਦਾ ਜਾ ਰਿਹਾ। ਹੁਣ ਛੋਟੀਆਂ ਦੁਕਾਨਦਾਰੀਆਂ, ਉਹ ਵੱਡੀ ਆ, ਉਹ ਤੋਂ ਫਿਰ ਉਹਦੇ ਬੱਚੇ ਦੇ ਤੇ ਗਾਂਹ, ਉਹ ਵੱਡੀ ਦੇ ਬੱਚੇ ਹੋ ਗਏ। ਇਹ ਹੁਣ 15 20 100 ਜੋ 200 ਹੈਗਾ, ਇਹ ਬੱਚਾ ਉਹਨਾਂ ਦਾ ਨਿੱਕਾ ਨਿੱਕਾ, ਇਹ ਹੌਲੀ ਹੌਲੀ ਵੱਡਾ ਹੋਊਗਾ, ਹੌਲੀ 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 ਵੱਡੇ ਕਲਾਕਾਰ ਆਉਣਗੇ, ਹੋਰ ਵੱਡਾ ਹੋ ਜੂ, ਫਿਰ ਹੋਰ ਵੱਡਾ ਹੋਊ। ਮੈਂ ਪਹਿਲੀ ਵਾਰ ਦੇਖਿਆ ਫਿਰੋਜ਼ਪੁਰ ਜੇਲ੍ਹ 'ਚ ਮਜ਼ਾਰ ਬਣੀ ਪਈ ਆ, ਉੱਥੇ ਕਿਹੜਾ ਬਾਬਾ ਮਰ ਗਿਆ ਬਈ, ਬਾਬਾ ਜੇਲ੍ਹ 'ਚ ਮਰਿਆ ਹੋਊ, ਉਹਦੀ ਮਜ਼ਾਰ ਆ, ਉਹ ਜੇਲ੍ਹ 'ਚ ਗਿਆ ਜਿਹੜਾ ਉਹ ਮਰਿਆ ਤੇ ਉਹਨੂੰ ਪੂਜੀ ਜਾਂਦੇ, ਫਿਰ ਤਾਂ ਸਾਡੀ ਬਣ ਜਾਂਦੀ ਯਾਰ, ਬੜਾ ਨਜ਼ਾਰਾ ਹੀ ਬੜਾ ਸੀ ਉੱਥੇ।
ਅੱਛਾ ਜੀ।
ਤਾਂ ਉਹ ਮੇਰੇ ਕੋਲੇ ਆਇਆ, ਮੈਨੂੰ ਕਹਿੰਦਾ ਨਾ NRI ਸਾਹਿਬ, ਮੈਂ ਕਿਹਾ ਹਾਂਜੀ। ਕਹਿੰਦਾ ਨਾ ਬਾਬਾ ਜੀ ਦੇ ਉੱਥੇ ਵੀ ਟਾਈਲਾਂ ਲੱਗਣੀਆਂ। ਮੈਂ ਕਿਹਾ ਯਾਰ ਟਾਈਲਾਂ ਲਾਉਣੀਆਂ, ਬਾਬਾ ਕਿਹੜਾ ਨਿਕਲ ਕੇ ਭੱਜਦਾ ਉਹਦੇ ਚੋਂ, ਕੋਈ ਜੇ ਕੱਚੀ ਰਹਿ ਜਾਊਗੀ, ਜੇ ਕੱਚੀ ਰਹਿ ਜਾਊ ਫੇਰ ਕਿਹੜਾ ਉਹ ਬਾਬੇ ਨੇ ਕਿਹੜਾ ਭੱਜਣਾ ਤੂੰ।
ਬਗੇਸ਼ਵਰ ਧਾਮ ਵਾਲੇ ਬਾਬਾ ਜਦੋਂ ਦਰਬਾਰ ਸਾਹਿਬ ਦਰਸ਼ਨ ਕਰਨ ਆਉਂਦੇ ਨੇ, ਦਰਬਾਰ ਸਾਹਿਬ ਤੋਂ ਨਿਕਲਦਿਆਂ ਹੀ ਦਰਬਾਰ ਸਾਹਿਬ ਦੀ ਹਦੂਦ ਦੇ ਵਿੱਚ ਖੜੇ ਹੀ ਲਗਭਗ ਇਹ ਬਿਆਨ ਦੇ ਦਿੰਦੇ ਨੇ ਕਿ ਅਸੀਂ ਇੱਥੇ ਹਾਲੇਲੂਇਆ ਵਾਲੇ ਨਹੀਂ ਰਹਿਣ ਦੇਣੇ। ਤਾਂ ਕੀ ਇਹ ਸਿੱਖਾਂ ਦੇ ਮੋਢਿਆਂ ਤੇ ਰੱਖ ਕੇ ਬੰਦੂਕ ਚਲਾਉਣ ਵਾਲੀ ਗੱਲ ਨਹੀਂ ਹੋਊਗੀ ਕਿ ਤੁਸੀਂ ਆਏ ਤਾਂ ਸਿੱਖ ਸਥਾਨ ਤੇ ਹੋ ਤੇ ਤੁਸੀਂ ਗੱਲਾਂ ਦੂਜੇ ਧਰਮ ਦੇ ਖਿਲਾਫ ਕਰੀ ਜਾਂਦੇ?
ਬਾਬਾ ਬਗੇਸ਼ਵਰ ਧਾਮ ਤੇ ਕਿਉਂ ਨਹੀਂ UAP ਲੱਗਦਾ ਜੀ? ਸਾਡੇ ਮੁੰਡੇ ਕਿਉਂ ਡਿਬਰੂਗੜ੍ਹ ਤਾੜੇ ਨੇ? ਉਹ ਵੀ ਇੱਕ ਸਹੀ ਪਰਚੇ ਨੂੰ ਕੈਂਸਲ ਕਰਵਾਉਣ ਤੇ। ਕੋਈ ਹਿੰਸਾ ਨਹੀਂ ਹੋਈ, ਨੂੰਹ ਚ ਹਿੰਸਾ ਜਿੰਨੀ ਹੋਈ ਉਹਦੇ ਬਰਾਬਰ ਕੋਈ ਹਿੰਸਾ ਨਹੀਂ ਹੋਈ, ਕਿਸੇ ਸੱਟ ਨਹੀਂ ਵੱਜੀ, ਕਿਸੇ ਦੀ ਕੋਈ ਮੌਤ ਨਹੀਂ ਹੋਈ।
ਉਹ ਉੱਥੇ ਨੇ ਜੀ, ਤੇ ਬਾਬਾ ਬਗੇਸ਼ਵਰ ਧਾਮ ਜੀ ਆਪਣਾ ਬਿਆਨ ਦਿੰਦੇ ਨੇ ਇਸ ਚੀਜ਼ ਤੇ। ਅੱਛਾ, ਉਹਦੀਆਂ ਲੱਤਾਂ ਨਹੀਂ ਭਾਰ ਝੱਲਦੀਆਂ ਭਾਈ, ਉਹ ਲੱਤਾਂ ਨਹੀਂ ਭਾਰ ਝੱਲਦੀਆਂ, ਉਹਨੇ ਦਰਬਾਰ ਸਾਹਿਬ ਕੋਲੇ ਖੜ ਕੇ ਦੇਣਾ ਵੀ ਜੇ ਇੱਥੇ ਪੈ ਗਏ ਤਾਂ ਮਗਰ ਸਿੱਖ ਤਾਂ ਖੜੇ ਨੇ, ਬਚਾ ਤਾਂ ਲੈਣਗੇ। ਇਹੀ ਬਿਆਨ ਦੇ ਦੇ ਕਿਤੇ ਜਾ ਕੇ ਉਹਨਾਂ ਦੇ ਵਿਚਾਲੇ, ਜਿੱਥੇ ਕੇਰਲਾ 'ਚ ਦੇ ਦੇ, ਉੱਥੇ ਗੋਆ 'ਚ ਜਾ ਕੇ ਦੇ ਦੇਗਾ ਵੀ ਹਾਲੇਲੂਇਆ ਵਾਲੇ ਨਹੀਂ ਰਹਿਣ ਦੇਣੇ, ਅਗਲੇ ਬੂੰਦੀ ਉਡਾ ਦੇਣਗੇ। ਬਗੇਸ਼ਵਰ ਧਾਮ ਵਾਲਾ ਬਾਬਾ 2024 ਦੀਆਂ ਚੋਣਾਂ ਤੋਂ ਪਹਿਲਾਂ ਰਾਮਲੀਲਾ 'ਚ ਇੱਕ ਜਿਵੇਂ ਅੰਨਾ ਹਜ਼ਾਰੇ ਵਾਲਾ ਡਰਾਮਾ ਹੋਇਆ ਸੀ, ਉਹ ਡਰਾਮਾ ਵੀ ਕਰੂਗਾ। ਇੱਕ ਬਾਬਾ ਜੀ ਆਉਂਦੇ ਨੇ, ਉਹ ਦਾੜੀ ਬਹੁਤ ਖੁੱਲੀ ਛੱਡੀ ਆ, ਜੂੜਾ ਕੀਤਾ ਮੱਥੇ ਤੇ, ਉਹ ਹਲਦੀ ਜਿਹੀ ਲਾਈ ਆ। ਅੱਛਾ ਯਾਰ, ਤੁਹਾਡੇ ਕੋਲੇ ਗੁਰੂ ਗ੍ਰੰਥ ਸਾਹਿਬ ਆ, ਤੁਹਾਨੂੰ ਉਹ ਚੋਂ ਪੜ੍ਹ ਪੜ੍ਹ ਨਹੀਂ ਜੇ ਸੋਝੀ ਆਈ, ਉਹ ਉਹਦੇ ਤਾਂ ਸ਼ਲੋਕ ਬੋਲੀ ਜਾਂਦੇ ਆ, ਉਹ ਉੱਥੇ ਤੁਹਾਨੂੰ ਸਮਝ ਆਈ ਜਾਂਦੇ, ਹਾਂਜੀ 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 ਹਾਂਜੀ, ਹੋ ਗਈ ਜੀ, ਕਿਰਪਾ ਹੋ ਗਈ ਜੀ, ਕਮਾਲ ਦੇ ਬੰਦੇ ਹੋ। ਦੋਨਾਂ ਕਰਦੇ ਨੇ।
ਸਤਿ ਸ਼੍ਰੀ ਅਕਾਲ, ਬਰਾਬਰ ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। ਸਿੱਖ ਕੌਮ ਨੂੰ ਲੈ ਕੇ ਇਹ ਗੱਲ ਕਹੀ ਜਾਂਦੀ ਹੈ ਕਿ ਜਿਹੜੇ ਬੰਬਾਂ ਬੰਦੂਕਾਂ ਦੇ ਨਾਲ ਨਹੀਂ ਮਾਰੇ ਗਏ, ਉਹਨਾਂ ਨੂੰ ਹੁਣ ਦਿਮਾਗ ਦੇ ਨਾਲ, ਵਿਚਾਰਧਾਰਾਵਾਂ ਦੇ ਨਾਲ ਮਾਰਨ ਦੀ ਕੋਸ਼ਿਸ਼ ਹੋ ਰਹੀ ਹੈ। ਉਧਰ ਹੀ ਇੱਕ ਵੱਡੀ ਡਿਵੈਲਪਮੈਂਟ ਆਪਾਂ ਕਹਿ ਲਈਏ ਕਿ ਜਿੱਥੇ ਦੁਨੀਆ ਭਰ ਦੇ ਵਿੱਚ ਨਵੀਆਂ-ਨਵੀਆਂ ਟੈਕਨੋਲੋਜੀਆਂ ਇਜਾਦ ਹੋ ਰਹੀਆਂ ਨੇ, ਉੱਥੇ ਭਾਰਤ ਦੇ ਵਿੱਚ ਨਵੇਂ-ਨਵੇਂ ਬਾਬੇ ਲਾਂਚ ਹੋ ਰਹੇ ਨੇ। ਇੱਕ ਪਾਸੇ ਨਵੀਆਂ ਐਪਲੀਕੇਸ਼ਨਾਂ ਲਾਂਚ ਹੁੰਦੀਆਂ ਨੇ, Punjab ਦੇ ਵਿੱਚ, ਭਾਰਤ ਦੇ ਵਿੱਚ ਨਵੇਂ ਬਾਬੇ ਲਾਂਚ ਹੋ ਜਾਂਦੇ ਨੇ। ਕੋਈ ਕਿਹੜੇ ਕੱਪੜੇ ਪਾ ਕੇ ਆ ਜਾਂਦਾ, ਕੋਈ ਕਿਹੜੇ ਰੰਗ ਦੇ, ਤੇ ਬਿਆਨਬਾਜ਼ੀਆਂ ਹੁੰਦੀਆਂ ਨੇ। ਫਿਰ ਹੁਣ ਹਾਲ ਹੀ ਦੇ ਵਿੱਚ ਮੁੜ ਤੋਂ ਬਿਆਨਬਾਜ਼ੀਆਂ ਹੋਈਆਂ ਨੇ, ਸਿੱਖ ਤੇ ਸਨਾਤਨ ਨੂੰ ਇੱਕ ਦੱਸਿਆ ਗਿਆ। ਇੱਕ ਨਿਹੰਗ ਸਿੰਘ ਆਏ ਨੇ, ਉਹ ਕਹਿੰਦੇ ਨੇ ਕਿ ਅਸੀਂ ਖਾਸ ਯੋਗਦਾਨ ਪਾਵਾਂਗੇ ਜਿਸ ਦਿਨ ਰਾਮ ਮੰਦਿਰ ਦਾ ਉਦਘਾਟਨ ਹੋਣਾ ਹੈ, ਕਿਉਂਕਿ ਰਾਮ ਮੰਦਿਰ ਦਾ ਸਭ ਤੋਂ ਪਹਿਲਾ ਕਬਜ਼ਾ ਉਹਨਾਂ ਦੇ ਪੁਰਖਿਆਂ ਨੇ ਹੀ ਲਿਆ ਸੀ, ਜਿਨ੍ਹਾਂ ਦਾ ਨਾਂ ਹੈ, ਇਹ ਨਿਹੰਗ ਸਿੰਘ ਦਾ ਨਾਂ ਹੈ ਹਰਜੀਤ ਸਿੰਘ ਰਸੂਲਪੁਰ। ਤਾਂ ਗੱਲਬਾਤ ਸ਼ੁਰੂ ਕਰਾਂਗੇ, ਮੇਰੇ ਨਾਲ ਜਗਮਨ ਬਾਈ ਜੁੜੇ ਨੇ। ਜਗਮਨ ਜੀ, ਬਹੁਤ ਬਹੁਤ ਸਵਾਗਤ ਹੈ ਬਾਈ, ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਕਰਨਵੀਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਰੋਤਿਆਂ ਦੇ ਰੂਬਰੂ ਕਰਨ ਦਾ ਜੀ।
ਬਾਈ, ਜਿਸ ਤਰੀਕੇ ਮੈਂ ਕਿਹਾ ਕਿ ਵਿਚਾਰਧਾਰਾਵਾਂ ਦੇ ਨਾਲ ਹਮਲੇ ਹੁੰਦੇ ਨੇ, ਪਹਿਲਾਂ ਤਾਂ ਇੱਕ ਸਦੀ ਤਾਂ ਜ਼ੋਰ ਇਹ ਲੱਗਿਆ ਰਿਹਾ ਸਾਡਾ ਦੱਸਣ ਨੂੰ ਕਿ ਸਿੱਖ ਸਨਾਤਨੀ ਨਹੀਂ, ਅੱਡ ਨੇ, ਦੋ ਧਰਮ, ਇੱਕ ਆਜ਼ਾਦ ਕੌਮ ਹੈ, ਆਜ਼ਾਦ ਧਰਮ ਹੈ।
ਹੂੰ ਹੂੰ
ਤੇ ਹੁਣ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਜਾਂ ਕੋਈ ਹੋਰ ਬਾਣੇ ਦੇ ਵਿੱਚ ਕੋਈ ਭਗਵੇਂ ਕੱਪੜੇ ਪਾ ਕੇ ਬਾਬੇ ਲਾਂਚ ਹੋਏ ਨੇ। ਕਈ ਬਾਬੇ ਨੇ, ਇੱਕ ਮੈਂ ਨਾਂ ਲਿਆ ਦਿੰਦਾ, ਬਾਬਾ ਪ੍ਰੇਮਾਨੰਦ ਜੀ ਹੈ, ਇੱਕ ਇਹ ਨਿਹੰਗ ਸਿੰਘ ਨੇ, ਤੇ ਇਸ ਤੋਂ ਪਹਿਲਾਂ ਇੱਕ ਹੋਰ ਬਾਬਾ ਜੀ ਬਗੇਸ਼ਵਰ ਵਾਲੇ। ਲਗਾਤਾਰ ਬਿਆਨਬਾਜ਼ੀਆਂ ਹੋ ਰਹੀਆਂ ਨੇ, ਸਭ ਨੂੰ ਕਿਵੇਂ ਦੇਖਦੇ?
ਪਹਿਲਾਂ ਤਾਂ ਬਾਬਾ ਬਗੇਸ਼ਵਰ ਧਾਮ ਵਾਲੇ ਨੇ ਜੀ ਜਿਹੜੇ, ਮੈਨੂੰ ਇਹ ਨਹੀਂ ਸਮਝ ਲੱਗਦੀ ਵੀ ਉਹਨਾਂ ਤੇ UAPA ਕਿਉਂ ਨਹੀਂ ਲੱਗਦਾ, ਜਦੋਂ ਉਹ ਕਹਿੰਦੇ ਨੇ ਜੀ ਵੀ ਬਲਡੋਜ਼ਰ ਖਰੀਦ ਲਈਏ। ਅੰਮ੍ਰਿਤਸਰ 'ਚ ਉਹ ਆ ਕੇ ਕਹਿੰਦੇ ਨੇ ਵੀ ਹਿੰਦੂ ਰਾਸ਼ਟਰ ਬਣਾਉਣਾ, ਕ੍ਰਿਸਚਨਾਂ ਦੇ ਖਿਲਾਫ ਵੀ ਚਲੋ ਬੋਲਦੇ ਨੇ, ਹਨਾ ਜੀ। ਹਿੰਦੂ ਰਾਸ਼ਟਰ ਬਣਾਉਣਾ it means ਭਾਈ ਸਿੱਖ ਵੀ ਉਹਦੇ ਵਿੱਚ ਫਿਰ ਨਹੀਂ। ਉਹ ਇੱਕ ਮੈਨੂੰ ਸਮਝ ਨਹੀਂ ਇੱਕ ਇਹਨਾਂ ਦੀ ਲੱਗਦੀ, ਇਹ ਇੱਕ ਤਾਂ ਕਹਿੰਦੇ ਨੇ ਵੀ ਅਖੰਡ ਭਾਰਤ, ਅਖੰਡ ਭਾਰਤ 'ਚ ਉਹ ਅਫਗਾਨਿਸਤਾਨ ਵੀ ਆ ਗਿਆ, ਪਾਕਿਸਤਾਨ ਵੀ ਆ ਗਿਆ, ਫਿਰ ਉਹ ਉਸਾਮਾ ਬਿਨ ਲਾਦਨ ਵਾਲੇ ਵੀ ਲੈਣੇ ਪੈਣਗੇ ਸਾਰੇ ਸਲਵਾਰਾਂ ਜੀ ਵਾਲੇ ਜਿਹੜੇ ਧਰੀ ਫਿਰਦੇ ਨੇ ਲਾਕਟ ਲਾਂਚਰ ਉੱਤੇ ਹੈ ਜੀ। ਦੂਜੇ ਪਾਕਿਸਤਾਨ ਭਾਈ ਆ ਗਿਆ, ਭਾਈਚਾਰਾ ਮੁਸਲਿਮ ਉਹ ਵੀ ਆਊਗਾ ਵਿੱਚ ਅਖੰਡ ਭਾਰਤ। ਫਿਰ ਉਹਨਾਂ ਨੂੰ ਵੀ ਆਪਾਂ ਕੀ ਉਹ ਇਹਨਾਂ ਦਾ ਉਹ ਪਵਾਵਾਂਗੇ ਜਨੇਊ ਜਿਹਾ। ਇੱਕ ਤਾਂ ਇਹ ਆ ਵੀ ਫਿਰ ਸਾਰਿਆਂ ਦਾ ਧਰਮ ਹੁਣ ਜਿਵੇਂ ਮੁਗਲ ਕਹਿੰਦੇ ਸੀ ਇਹ ਵੀ ਮੁਗਲਾਂ ਨੇ ਭਾਈ ਅੱਧੇ ਮੁਸਲਮਾਨ ਬਣਾਤੇ, ਉਹਨਾਂ ਨੇ ਧੱਕ ਧੱਕ ਕੇ ਜਾਂ ਕਈ ਇਹੋ ਜਿਹੇ ਜ਼ਾਲਮ ਆਏ ਰਾਜੇ, ਫਿਰ ਇਹ ਉਹ ਕਰਾਉਣਗੇ। ਨੰਬਰ 1, ਬਾਬਾ ਬਗੇਸ਼ਵਰ ਧਾਮ ਤੇ ਕਿਉਂ ਨਹੀਂ UAP ਲੱਗਦਾ ਜੀ? ਸਾਡੇ ਮੁੰਡੇ ਕਿਉਂ ਡਿਬਰੂਗੜ੍ਹ ਤਾੜੇ ਨੇ? ਉਹ ਵੀ ਇੱਕ ਸਹੀ ਪਰਚੇ ਨੂੰ ਕੈਂਸਲ ਕਰਵਾਉਣ ਤੇ। ਕੋਈ ਹਿੰਸਾ ਨਹੀਂ ਹੋਈ, ਨੂੰਹ 'ਚ ਹਿੰਸਾ ਜਿੰਨੀ ਹੋਈ ਉਹਦੇ ਬਰਾਬਰ ਕੋਈ ਹਿੰਸਾ ਨਹੀਂ ਹੋਈ, ਕਿਸੇ ਦੇ ਸੱਟ ਨਹੀਂ ਵੱਜੀ, ਕਿਸੇ ਦੀ ਕੋਈ ਮੌਤ ਨਹੀਂ ਹੋਈ। ਉਹ ਉੱਥੇ ਨੇ ਜੀ ਤੇ ਬਾਬਾ ਬਗੇਸ਼ਵਰ ਧਾਮ ਜੀ ਆਪਣਾ ਬਿਆਨ ਦਿੰਦੇ ਨੇ ਇਸ ਚੀਜ਼।
ਇੱਕ ਬਾਈ ਜੀ ਗੱਲ ਇਹ ਵੀ ਸਮਝਣ ਵਾਲੀ ਹੈ, ਬਗੇਸ਼ਵਰ ਧਾਮ ਵਾਲੇ ਬਾਬਾ ਜਦੋਂ ਦਰਬਾਰ ਸਾਹਿਬ ਦਰਸ਼ਨ ਕਰਨ ਆਉਂਦੇ ਨੇ, ਦਰਬਾਰ ਸਾਹਿਬ ਤੋਂ ਨਿਕਲਦਿਆਂ ਹੀ ਦਰਬਾਰ ਸਾਹਿਬ ਦੀ ਹਦੂਦ ਦੇ ਵਿੱਚ ਖੜੇ ਹੀ ਲਗਭਗ ਇਹ ਬਿਆਨ ਦੇ ਦਿੰਦੇ ਨੇ ਕਿ ਅਸੀਂ ਇੱਥੇ ਹਾਲੇਲੂਇਆ ਵਾਲੇ ਨਹੀਂ ਰਹਿਣ ਦੇਣੇ। ਤਾਂ ਕੀ ਇਹ ਸਿੱਖਾਂ ਦੇ ਮੋਢਿਆਂ ਤੇ ਰੱਖ ਕੇ ਬੰਦੂਕ ਚਲਾਉਣ ਵਾਲੀ ਗੱਲ ਨਹੀਂ ਹੋਊਗੀ ਕਿ ਤੁਸੀਂ ਆਏ ਤਾਂ ਸਿੱਖ ਸਥਾਨ ਤੇ ਹੋ ਤੇ ਤੁਸੀਂ ਗੱਲਾਂ ਦੂਜੇ ਧਰਮ ਦੇ ਖਿਲਾਫ ਕਰੀ ਜਾਂਦੇ ਹੋ?
ਉਹ ਮੰਦਿਰ 'ਚ ਖੜ ਕੇ ਇਹ ਬਿਆਨ ਨਹੀਂ ਦੇ ਸਕਦੇ, ਕਿਉਂ ਲੱਤਾਂ ਨਹੀਂ ਭਾਰ ਝੱਲਦੀਆਂ ਜੀ, ਲੱਤਾਂ ਭਾਰ ਇਹਨਾਂ ਦੀਆਂ ਉੱਥੇ ਹੀ ਝੱਲਦੀਆਂ ਨੇ। ਊਂ ਸਿੱਖ ਨਹੀਂ ਮਨਜ਼ੂਰ ਇਹਨਾਂ ਨੂੰ, ਪਰ ਬਾਰਡਰਾਂ ਤੇ ਸਿੱਖ ਮਨਜ਼ੂਰ ਆ। ਤੁਸੀਂ ਇਹ ਦੇਖੋ, Punjab ਦੀ ਵੰਡ ਹੋਈ ਆ, ਭਾਰਤ ਦੀ ਵੰਡ ਨਹੀਂ ਹੋਈ। ਉਦੋਂ ਕੀ ਕਿਹਾ ਗਿਆ ਵੀ ਜੇ ਤਾਂ ਲੈ ਲਏ ਸਾਰੇ ਅੰਦਰ, ਫਿਰ ਤਾਂ ਆਪਣੇ ਤੇ ਕਰਨਗੇ ਰਾਜ, ਜੇ ਸਾਰੇ ਛੱਡ ਤੇ ਉਧਰ, ਫਿਰ ਇਹ ਧੱਕ ਧੱਕ ਕੇ ਆਪਾਂ ਨੂੰ ਲੈ ਆਉਣਗੇ ਦਿੱਲੀ ਤੱਕ। ਫਿਰ ਕੀ ਹੁੰਦਾ? ਹੁਣ ਸਾਡੇ ਸਰੂਪ ਚੋਰੀ ਹੋਏ ਨੇ ਜੀ, ਸਰੂਪ ਚੋਰੀ ਹੋ ਕੇ ਜਾਂਦੇ ਨੇ, ਉਹ ਨਾਗਪੁਰ ਜਾਂਦੇ ਨੇ ਸਿੱਧੇ। ਮੈਂ ਤਾਂ ਸ਼ਰਤ ਲਾ ਲਓ, ਲੈ ਮੈਂ ਇਹਨੂੰ ਰਿਸਰਚ ਦਾ ਇੱਕ ਦਿਨ ਦਾ ਤੁਸੀਂ ਮੈਨੂੰ ਉੱਤੇ ਮੌਕਾ ਦੇ ਦਿਓ ਪੁਲਿਸ ਨਾਲ, ਮੈਂ 12 ਘੰਟੇ 'ਚ ਪਤਾ ਕਰ ਦੂੰ ਵੀ ਸਰੂਪ ਕਿੱਥੇ ਕਿੱਥੇ ਪਏ ਨੇ। ਉਹਨਾਂ 'ਚ ਚੇਂਜਸ ਹੁੰਦੀਆਂ ਨੇ, ਚੇਂਜਸ ਹੋ ਕੇ ਇਹ ਜਿਹੇ ਬਾਬਿਆਂ ਦੇ ਡੇਰਿਆਂ ਤੇ ਪਹੁੰਚਦੇ ਨੇ। ਹਲੇ ਤਾਂ ਇਹ ਕੁਝ ਵੀ ਨਹੀਂ। ਅੱਛਾ, ਉਹਦੀਆਂ ਲੱਤਾਂ ਨਹੀਂ ਭਾਰ ਝੱਲਦੀਆਂ ਭਾਈ, ਉਹ ਲੱਤਾਂ ਨਹੀਂ ਭਾਰ ਝੱਲਦੀਆਂ, ਉਹਨੇ ਦਰਬਾਰ ਸਾਹਿਬ ਕੋਲੇ ਖੜ ਕੇ ਦੇਣਾ ਵੀ ਜੇ ਇੱਥੇ ਪੈ ਗਏ ਤਾਂ ਮਗਰ ਸਿੱਖ ਤਾਂ ਖੜੇ ਨੇ, ਬਚਾ ਤਾਂ ਲੈਣਗੇ। ਇਹੀ ਬਿਆਨ ਦੇ ਦੇ ਕਿਤੇ ਜਾ ਕੇ ਉਹਨਾਂ ਦੇ ਵਿਚਾਲੇ, ਜਿੱਥੇ ਕੇਰਲਾ 'ਚ ਦੇ ਦੇ, ਉੱਤੇ ਗੋਆ 'ਚ ਜਾ ਕੇ ਦੇ ਦੇਗਾ ਵੀ ਹਾਲੇਲੂਇਆ ਵਾਲੇ ਨਹੀਂ ਰਹਿਣ ਦੇਣੇ, ਅਗਲੇ ਬੂੰਦੀ ਉਡਾ ਦੇਣਗੇ। ਦੂਸਰੀ ਚੀਜ਼, ਬਗੇਸ਼ਵਰ ਧਾਮ ਵਾਲੇ ਬਾਬੇ ਦਾ ਕਨਸੈਪਟ ਇੱਥੇ ਖਤਮ ਨਹੀਂ ਹੁੰਦਾ। ਬਗੇਸ਼ਵਰ ਧਾਮ ਵਾਲਾ ਬਾਬਾ 2024 ਦੀਆਂ ਚੋਣਾਂ ਤੋਂ ਪਹਿਲਾਂ ਰਾਮਲੀਲਾ 'ਚ ਇੱਕ ਜਿਵੇਂ ਅੰਨਾ ਹਜ਼ਾਰੇ ਵਾਲਾ ਡਰਾਮਾ ਹੋਇਆ ਸੀ, ਉਹ ਡਰਾਮਾ ਵੀ ਕਰੂਗਾ। ਇਹ ਕਾਂਗਰਸ ਨੂੰ ਜ਼ੀਰੋ ਕਰਕੇ ਬੀਜੇਪੀ ਨੂੰ ਤਾਂ ਲਿਆਉਣਾ ਤੇ ਸਿੱਖਾਂ ਨੂੰ, ਕ੍ਰਿਸਚਨਾਂ ਨੂੰ ਖਤਮ ਕਰਕੇ ਹਿੰਦੂ ਧਰਮ ਨੂੰ ਤਾਂ ਲਿਆਉਣਾ, ਉਹੀ ਸਾਜ਼ਿਸ਼ਾਂ ਨੇ ਇਹ।
ਜੀ।
ਚਲੋ, ਇੱਕ ਜਗਮਨ ਬਾਈ ਗੱਲ ਜ਼ਰੂਰੀ ਆ ਕਿਉਂਕਿ ਹਾਲ ਹੀ ਚ ਹੋਈ ਆ। ਇਹ ਤਾਂ ਚਲੋ ਹੁਣ ਆਪਾਂ ਗੱਲ ਕਰ ਲਈ ਕਿ ਇੱਕ ਸਨਾਤਨ ਧਰਮ ਦਾ ਬਾਬਾ ਆਇਆ ਜੋ ਇਹ ਸਭ ਕੁਝ ਕਰ ਰਿਹਾ, ਪਰ ਜਿਹੜੇ ਸਾਡੇ ਆਪਣੇ ਬਾਣੇ ਪਾ ਕੇ ਕਰ ਰਹੇ ਨੇ ਨਿਹੰਗ ਸਿੰਘ, ਬਾਬਾ ਜੀ ਦਾ ਨਾਮ ਹੈ ਹਰਜੀਤ ਸਿੰਘ ਰਸੂਲਪੁਰ। ਉਹ ਕਹਿੰਦੇ ਨੇ ਕਿ ਮੈਂ ਬਾਬਾ ਫਕੀਰ ਸਿੰਘ ਜੀ ਦਾ 8ਵੀਂ ਪੀੜ੍ਹੀ ਆ, ਸਾਡੇ ਪੁਰਖਿਆਂ ਨੇ ਰਾਮ ਮੰਦਿਰ ਵਾਲੀ ਥਾਂ ਦਾ ਸਭ ਤੋਂ ਪਹਿਲਾਂ ਕਬਜ਼ਾ ਉਹਨਾਂ ਨੇ ਹੀ ਲਿਆ ਸੀ, ਸਾਡੇ ਕੋਲ ਕਈ ਕਾਗਜ਼ ਨੇ, ਕਈ ਪ੍ਰੂਫ ਨੇ, ਅਜਿਹੀਆਂ ਗੱਲਾਂ ਕਰਦੇ ਨੇ। ਤੇ ਫਿਰ ਹਿੰਦੂ ਜਥੇਬੰਦੀਆਂ ਦੇ ਨਾਲ ਬਹਿ ਕੇ ਉਹਨਾਂ ਨੇ ਕਿਹਾ ਕਿ ਅਸੀਂ ਰਾਮ ਮੰਦਿਰ ਦੇ ਉਦਘਾਟਨ ਤੇ ਜਾਵਾਂਗੇ। ਤੇ ਵੱਡਾ ਬਿਆਨ ਜਿਹੜਾ ਕਿ ਸਿੱਖ ਤੇ ਸਨਾਤਨ ਇੱਕੋ ਹੀ ਨੇ, ਮੁਸਲਮ ਤੇ ਕ੍ਰਿਸਚੀਅਨ ਬਾਹਰਲੇ ਧਰਮ ਨੇ। ਇਹ ਕੀ ਰਾਜਨੀਤੀ ਹੋ ਰਹੀ ਹੈ?
ਰਾਜਨੀਤੀ ਇਹ ਹੋ ਰਹੀ ਹੈ ਜੀ, ਜਿਉਂ ਸਿੱਖ ਧਰਮ ਬਣਿਆ, ਚਲੋ ਕ੍ਰਿਸਚੀਅਨਿਟੀ ਤਾਂ ਬਹੁਤ ਬਹੁਤ ਵੱਡਾ ਧਰਮ ਆ, ਬਹੁਤ ਦੇਸ਼ਾਂ ਦਾ ਧਰਮ। ਮੈਨੂੰ ਇੱਕ ਗੱਲ ਦੱਸ ਦੇਣ ਵੀ ਕ੍ਰਿਸਚੀਅਨਿਟੀ ਨੂੰ ਚਲੋ ਤਾਂ ਇਹ ਕਿੱਥੇ ਖਤਮ ਕਰ ਲੈਣਗੇ, ਉਹ ਬਹੁਤ ਵੱਡਾ ਉਹ ਆ। ਇਹ ਸਿੱਖਾਂ ਤੇ ਪਏ ਹੋਏ ਨੇ ਵੀ ਪਹਿਲਾਂ ਤਾਂ ਇਹਨਾਂ ਨੂੰ ਜੇ ਕਰ ਲਈਏ, ਪਹਿਲਾਂ ਤਾਂ ਸਾਡੇ ਨਸ਼ਿਆਂ 'ਚ ਕਹਿ ਲਓ ਉਜਾੜਨ 'ਚ ਵੀ ਇਹ ਗੋਲੀ ਨਾਲ ਤਾਂ ਮਰਨੇ ਨਹੀਂ, ਇਹਨਾਂ ਨੂੰ ਨਸ਼ੇ ਵਾਲਾ ਖੋਲ ਦੋ ਫਰੰਟ। ਸਾਰਾ ਚਿੱਟਾ ਦਿੱਲੀ 'ਚ ਪੈਦਾ ਹੋ ਕੇ ਦਿੱਲੀ ਤੋਂ ਚੰਡੀਗੜ੍ਹ ਵੱਡੇ ਵੱਡੇ ਅਫਸਰਾਂ ਦੀਆਂ ਘਰ ਵਾਲੀਆਂ ਕੋਲੇ ਆਉਂਦਾ, ਫਿਰ ਉਹ ਗਾਂਹ ਡਿਸਬਰਸ ਹੁੰਦਾ ਸਾਰਾ। ਸਾਰੇ IPS ਅਫਸਰਾਂ ਦੀਆਂ ਘਰ ਵਾਲੀਆਂ ਦਾ ਕਾਰੋਬਾਰ ਆ, ਉਹਨਾਂ ਦੀਆਂ ਗੱਡੀਆਂ 'ਚ ਡਿੱਗੀਆਂ 'ਚ ਆਉਂਦਾ ਇਹ ਉੱਤੋਂ ਬਾਰਡਰ ਤੋਂ, ਉੱਤੋਂ ਆਪਣੇ ਬਾਰਡਰ ਕ੍ਰਾਸ ਕਰਕੇ ਸ਼ੰਭੂ ਬਾਰਡਰ। ਹੁਣ ਆ ਜਾਂਦੇ।
Punjab ਦੇ ਅਫਸਰ ਦੇ ਵਿੱਚ
ਹਾਂਜੀ ਹਾਂ ਬਿਲਕੁਲ, IPS ਅਫਸਰ, ਆਰਮੀ ਅਫਸਰ, ਇਹ ਦਿੱਲੀ 'ਚ ਹਬਸ਼ੀ ਨੇ ਜਿਹੜੇ ਨਾ ਜੀ ਕਲੋਨੀ ਆ ਉਹਨਾਂ ਦੀ ਪੂਰੀ, ਉੱਥੇ ਬਣਦਾ ਫੈਂਟਾਨਿਲ, ਉਹਦੇ ਵਿੱਚ ਪਾ ਕੇ ਇਹਨੂੰ ਸਪੈਸ਼ਲ ਨੀਮਚ ਫੈਂਟਾਨਿਲ ਭੇਜੀ ਜਾਂਦੀ ਆ, ਉਹ ਮੂੰਹ ਵਾਲੀ ਗੋਲੀ 'ਚ ਪਾਉਣ ਵਾਸਤੇ। ਫੈਂਟਾਨਿਲ ਇੱਕ ਬਹੁਤ ਤੇਜ਼ ਨਸ਼ਾ ਜਿਹੜਾ ਕਿ ਸਾਨੂੰ ਨਮਰਦ ਕਰ ਰਿਹਾ। ਇਹ ਬਹੁਤ ਵੱਡੀਆਂ ਸਾਜ਼ਿਸ਼ਾਂ ਨੇ ਬਿਲ ਗੇਟਸ ਤੋਂ ਲੈ ਕੇ, ਚਲੋ ਆਪਾਂ ਇਹਨਾਂ ਤੱਕ ਆ ਜਾਈਏ ਬਾਬਿਆਂ ਤੱਕ। ਇੱਕ ਬਾਬਾ ਜੀ ਆਉਂਦੇ ਨੇ, ਉਹ ਦਾੜੀ ਬਹੁਤ ਖੁੱਲੀ ਛੱਡੀ ਆ, ਜੂੜਾ ਕੀਤਾ ਮੱਥੇ ਤੇ, ਉਹ ਹਲਦੀ ਜੀ ਲਾਈ ਆ।
ਜੀ, ਪ੍ਰੇਮਾਨੰਦ ਜੀ।
ਪਹਿਲਾਂ ਤਾਂ ਬਾਈ ਜੀ ਇਹਨਾਂ ਨੇ ਨੀਲੇ ਬਾਣੇ ਤੋਂ ਸਾਨੂੰ ਕੀਤਾ ਭਗਵੇਂ ਚ ਸਾਡਾ ਝੰਡਾ ਭਗਵਾਂ, ਸਿੱਖਾਂ ਨੂੰ ਮਰਾਠਿਆਂ ਦੇ ਵਿੱਚ ਮਿਕਸ ਕਰਨ ਦੀ ਇੱਕ ਸਾਜ਼ਿਸ਼ ਸੀ ਉਹ।
ਜੀ
ਪਹਿਲਾਂ ਤਾਂ ਹੌਲੀ ਹੌਲੀ ਝੰਡਾ ਭਗਵਾਂ ਕਰ ਲਿਆ, ਸਾਡਾ ਝੰਡਾ ਸੀ ਨੀਲਾ, ਸਾਡੇ ਬਾਣੇ ਸੀ ਨੀਲੇ। ਪਹਿਲਾਂ ਤਾਂ ਸਾਜ਼ਿਸ਼ਾਂ ਹੋਈਆਂ ਵੀ ਅੰਗਰੇਜ਼ਾਂ ਵੱਲੋਂ ਵੀ ਬਾਬੇ ਬਣਾ ਕੇ ਉਹਨਾਂ ਦੇ ਚਿੱਟੇ ਬਾਣੇ ਪਵਾ ਕੇ, ਜਰਾਬਾਂ ਪਵਾ ਕੇ ਚਿੱਟੀਆਂ, ਹਾਂਜੀ, ਤੇ ਉਹ ਬਾਬੇ ਵਾੜੇ ਗਏ ਵਿੱਚ ਡੇਰਿਆਂ ਵਾਲੇ।
ਜੀ
ਉਹ ਹੁਣ ਬਿਆਸ ਡੇਰਾ Punjab ਦਾ ਉੱਪਰਲਾ ਪਾਸਾ ਕੰਟਰੋਲ ਕਰਦਾ, ਅੰਮ੍ਰਿਤਸਰ ਗੁਰਦਾਸਪੁਰ ਬੈਲਟ, ਸਿਰਸਾ ਡੇਰਾ ਥੱਲੇ ਵਾਲੀ ਕਰਦਾ। ਫਿਰ ਜਿਹੜੇ ਪੁਆਧ ਵਾਲੇ ਨੇ, ਪੁਆਧ ਵਾਲੇ ਕਿਸੇ ਡੇਰੇ ਨਾਲ ਨਹੀਂ ਜੁੜੇ ਹੋਏ ਹਾਲੇ ਬਾਹਲੇ। ਹੁਣ ਪੁਆਧ 'ਚ ਇਹ ਜਿਹੇ ਬਾਬੇ ਪੈਦਾ ਹੋ ਗਏ ਵੀ ਇੱਕ ਤਾਂ ਉਹ ਬਾਬਾ ਜੀ ਆ ਕੇ ਇੱਕ ਆਏ, ਉਹਨਾਂ ਨੇ ਆਂਗਨ ਜਿਹਾ ਬਣਾਇਆ ਹੋਇਆ, ਆਪਦੀ ਉਹ ਫੈਂਸ ਜੀ ਲਾਈ ਹੋਈ ਆ, ਬਾਹਰ ਬੰਦੇ ਆ ਕੇ ਬਹਿ ਜਾਂਦੇ ਨੇ।
ਜੀ
ਇੱਕ ਤਾਂ ਆਸਟ੍ਰੇਲੀਆ ਤੋਂ ਆਏ ਉਹ ਜਿਹੜੇ, ਯਾਰ ਮੈਂ ਸ਼ਬਦ ਨਹੀਂ ਬੋਲਣਾ ਚਾਹੁੰਦਾ, ਆ ਕੇ ਬਹਿੰਦੇ ਨੇ, ਮਾਲਾ ਜੀ ਪਾ ਦਿੰਦੇ ਨੇ ਉਹਦੇ ਗਲ 'ਚ। ਹਾਂਜੀ ਅੱਛਾ ਯਾਰ, ਤੁਹਾਡੇ ਕੋਲੇ ਗੁਰੂ ਗ੍ਰੰਥ ਸਾਹਿਬ ਆ, ਤੁਹਾਨੂੰ ਉਹ ਚੋਂ ਪੜ੍ਹ ਪੜ੍ਹ ਨਹੀਂ ਜੇ ਸੋਝੀ ਆਈ, ਉਹ ਉਹਦੇ ਤਾਂ ਸ਼ਲੋਕ ਬੋਲੀ ਜਾਂਦੇ ਆ, ਉਹ ਗੁਰੂ ਗ੍ਰੰਥ ਸਾਹਿਬ ਦੀ ਗੱਲ ਤੁਹਾਨੂੰ ਬੋਲ ਕੇ ਦੱਸੀ ਜਾਂਦੇ ਆ, ਉੱਥੇ ਤੁਹਾਨੂੰ ਸਮਝ ਆਈ ਜਾਂਦੇ, ਹਾਂਜੀ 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 ਹੋ ਗਈ ਜੀ, ਕਿਰਪਾ ਹੋ ਗਈ ਜੀ, ਕਮਾਲ ਦੇ ਬੰਦੇ ਹੋ। ਦੂਜੇ ਆ ਜਾਂਦੇ ਇਹਨਾਂ ਤੇ ਜੀ, ਜਿਨ੍ਹਾਂ ਨੇ ਵਸੀਅਤ ਕਰਾਈ ਸੀ, ਜਿਨ੍ਹਾਂ ਦੇ ਪੜਦਾਦੇ ਨੇ ਰਾਮ ਮੰਦਿਰ ਦੀ। ਭਾਈ ਜਿਨ੍ਹਾਂ ਨੇ ਸਿੱਖਾਂ ਨੇ ਅੱਜ ਤੱਕ ਕਬਜ਼ਾ ਲਿਆ ਨਾ, ਉਹ ਕਬਜ਼ੇ ਵਾਲੇ ਛੱਡੇ ਨਹੀਂ। ਮੈਂ ਜੇ ਐਵੇਂ ਕਹਾਂ ਨਾ ਮੁਗਲਾਂ ਦੇ ਸਾਹਮਣੇ ਛੱਡੇ ਨਾ ਹੋਰ। ਪਹਿਲਾਂ ਤਾਂ ਇਹ ਗੱਲ ਵੀ ਛੋਟੇ ਫਿਰ ਪੜਦਾਦੇ ਖੜਦਾਦੇ ਜਿਹੜੇ ਵੀ ਸੀ ਲੱਕੜਦਾਦੇ, ਫਿਰ ਉਹ ਜ਼ਮੀਨ ਕਾਹਤੋਂ ਛੱਡੇ ਆਏ, ਕਿਹਨੂੰ ਬਾਏ ਕਰੇ ਆਏ ਉਹ? ਪਹਿਲੀ ਗੱਲ ਤਾਂ ਇਹ ਆ, ਜਾਂ ਤਾਂ ਫਿਰ ਉਹਨੂੰ ਦੇ ਆਏ ਜਿਹੜਾ ਉਦੋਂ ਰਾਜੇ ਨੇ ਕਹਿੰਦੇ ਸੀ ਬਾਬਰੀ ਮਸਜਿਦ ਬਣਾਤੀ ਉੱਤੇ, ਫਿਰ ਉਹਨਾਂ ਨਾਲ ਜਾਂ ਤਾਂ ਇਹਦਾ ਡੀਲ ਕਰੇ, ਇਹਦੇ ਪੜਦਾਦੇ ਪੜਦੂਦੇ ਵੀ ਲੈ ਭਾਈ ਇੰਨੇ ਨੂੰ ਮਰਲਾ ਵੇਚ ਦਿੰਦੇ ਆ। ਉਹ ਕਹਿੰਦਾ ਵੀ ਅਸੀਂ ਮਸਜਿਦ ਬਣਾਉਣੀ ਆ ਜੀ ਇੱਥੇ। ਇਹਦਾ ਲੱਕੜਦਾਦਾ ਕਹਿੰਦਾ ਠੀਕ ਆ, ਕੋਈ ਚੱਕਰ ਨਹੀਂ, ਇੰਨੇ ਪੈਸੇ ਦੇ ਦਿਓ, ਆਪਾਂ ਕਰਾ ਦਿੰਦੇ ਆ ਵਸੀਅਤ, ਉਹਨਾਂ ਨੂੰ ਕਰਾਇਆ। ਉਸ ਤੋਂ ਬਾਅਦ ਫਿਰ ਜੀ ਇਹਦਾ ਮਤਲਬ ਉਹ ਜਦੋਂ ਵਸੀਅਤ ਟੁੱਟੀ, ਸਮਝ ਲਓ ਜਦੋਂ ਬਾਬਰੀ ਮਸਜਿਦ ਟੁੱਟਦੀ ਆ, ਫਿਰ ਇਹਨਾਂ ਨੇ ਉਹ ਦਾਅਵਾ ਕੋਰਟ 'ਚ ਕਿਉਂ ਨਹੀਂ ਪੇਸ਼ ਕੀਤਾ ਵੀ ਇਹ ਤਾਂ ਜਗ੍ਹਾ ਸਾਡੇ ਪੜਦਾਦੇ ਦੀ ਹੈ ਜੀ, ਲੱਕੜਦਾਦੇ ਦੀ ਹੈ? ਮੈਨੂੰ ਇਹ ਤਾਂ ਦੱਸੋ ਮਾੜਾ ਜਿਹਾ। ਇਹ ਤਾਂ ਮੰਦਿਰ ਤਾਂ ਚਲੋ ਬਣ ਗਿਆ ਹੁਣ, ਇਹਨਾਂ ਨੇ ਇਹ ਦਾਅਵਾ ਮੋਦੀ ਜੀ ਕੋਲੇ ਨਹੀਂ ਸੀ ਕਰਨਾ ਚਾਹੀਦਾ, ਇਹਨਾਂ ਨੂੰ ਅਡਵਾਨੀ ਜੀ ਕੋਲੇ ਨਹੀਂ ਸੀ ਕਰਨਾ ਚਾਹੀਦਾ ਵੀ ਸਾਡੀ ਜੇ ਜ਼ਮੀਨ ਆ ਭਾਈ, ਅਸੀਂ ਇੱਥੇ ਮੂਲੀਆਂ ਗਾਜਰਾਂ ਕੋਈ ਬੀਜਣੀਆਂ ਨੇ, ਜਾਂ ਆਪਦਾ ਕੋਈ ਢਾਰਾ ਛੰਨਾ ਪਾਉਣਾ, ਤੂੜੀ ਵਾਲਾ ਕੋਠਾ ਪਾਉਣਾ ਜਾਂ ਕੁਝ ਵੀ ਪਾਉਣਾ, ਆਪਾਂ ਜ਼ਮੀਨ ਛੱਡਦਾ।
ਅਭੀ ਫਿਰ ਤਾਂ ਰਾਮ ਮੰਦਿਰ ਦੀ ਥਾਂ ਸਿੱਖ ਕਲੇਮ ਕਰਨ ਜਾ ਕੇ ਨਿਹੰਗ ਸਿੰਘ ਉੱਥੇ।
ਉਹ ਯਾਰ ਮੇਰੀ ਗੱਲ ਦੱਸੋ, ਜੱਟ ਤਾਂ ਇੰਨਾ ਇੰਚ ਨਹੀਂ ਛੱਡਦਾ ਯਾਰ, ਸਿੱਖ ਤਾਂ ਤੇ ਜੱਟ ਤਾਂ, ਜਿਹੜਾ ਸਿੱਖ ਆ ਤੇ ਜੱਟ ਆ, ਇਹਨਾਂ ਨੇ ਉਹ ਸਾਰੀ ਛੱਡਤੀ ਵੀ ਭਾਈਚਾਰੇ ਚ ਛੱਡਤੀ ਕਿ ਵੀ ਇਹ ਉਹਨਾਂ ਚੋਂ ਇੱਕ ਆ ਵੀ ਪੱਗ ਬੰਨ ਲਈ ਬਸ, ਇਹੀ ਆ ਫਿਰ ਵੀ ਉਹਨਾਂ ਚੋਂ ਇੱਕ ਆ ਪੱਗ ਬੰਨ ਲਈ। ਤੇ ਅੱਜ ਅਸੀਂ ਸਿੱਖ ਧਰਮ ਡਿਨਾਈ ਕਰਤਾ ਵੀ ਸਿੱਖ ਤੇ ਸਨਾਤਨ ਇੱਕੋ ਹੀ ਚੀਜ਼ ਆ, ਕੋਈ ਚੱਕਰ ਨਹੀਂ। ਇਹ ਤਾਂ ਭਾਈ ਸਕੂਲਾਂ 'ਚ ਹੋ ਰਿਹਾ, ਸਾਡਾ ਸਿਲੇਬਸ ਬਦਲਿਆ ਜਾ ਰਿਹਾ। ਇਹ ਤਾਂ ਨਿੱਕੇ ਨਿੱਕੇ ਭੂੰਡ ਜੇ ਤਾਂ ਬਹੁਤ ਨਿਕਲਣਗੇ 24 ਦੀ ਇਲੈਕਸ਼ਨ ਤੱਕ। ਉਹ ਤਾਂ ਇੱਕ ਫਿਰ ਉੱਥੇ ਸਿੱਖ ਚਿਹਰੇ ਦਿਖਾਉਣੇ ਨੇ ਮੀਡੀਆ 'ਚ, ਤੇ ਬੈਠੇ ਬੈਠੇ ਹੋਣਗੇ ਮੂਹਰੇ ਮਾਲਾ ਪਾਈ ਹੋਣਗੇ ਇਹਨਾਂ ਦੇ, ਚਾਹੇ ਬੈਠੇ ਹੋਣਗੇ ਹੱਥ ਜੋੜੀ ਕੋਈ ਵੀ। ਫਿਰ ਤਾਂ ਭਾਈ ਤੁਹਾਨੂੰ ਆਪਦਾ ਦਾਅਵਾ ਪਹਿਲਾਂ ਕੋਰਟ 'ਚ ਪੇਸ਼ ਕਰਨਾ ਚਾਹੀਦਾ ਸੀ ਵੀ ਜਗ੍ਹਾ ਭਾਈ ਸਾਡੀ ਆ, ਐਂ ਕੌਣ ਛੱਡਦਾ ਹੁੰਦਾ ਜਗ੍ਹਾ ਯਾਰ। ਚਲੋ ਉਹ ਆਪਾਂ ਮੰਦਿਰ ਬਣਾਉਣ ਨੂੰ ਬਾਅਦ 'ਚ ਦੇ ਦਈਏ ਦਾਨ, ਉਹ ਵੱਖਰੀ ਗੱਲ ਆ, ਪਰ ਇਹ ਦਾਅਵਾ ਛੱਡਦਾ ਮੈਂ ਤਾਂ ਪਹਿਲੀ ਵਾਰ ਦੇਖਿਆ ਯਾਰ ਬੰਦਾ।
ਤਾਂ ਬਈ ਇੱਕ ਗੱਲ ਮੈਂ ਇੱਥੇ ਇਹ ਵੀ ਕਰੂੰਗਾ ਕਿ ਦੁਕਾਨਦਾਰੀਆਂ ਵੀ ਚੱਲ ਰਹੀਆਂ ਨੇ, ਜਿਹੜੇ ਬਾਬੇ ਪਖੰਡ ਕਰਦੇ ਨੇ, ਜਿਹੜੇ ਬਾਬੇ ਪਾਸਪੋਰਟ ਤੇ ਸਾਈਨ ਕਰਦੇ ਕਹਿ ਦਿੰਦੇ ਨੇ ਕਿ ਤੇਰਾ ਵੀਜ਼ਾ ਆਇਆ ਲੈ, ਜਿਹੜੇ ਕੋਈ ਹੋਰ ਦਾਤਾਂ ਦਈ ਜਾਂਦੇ ਨੇ, ਕੋਈ ਕੁੱਖਾਂ ਸੁਲੱਖਣੀਆਂ ਕਰੀ ਜਾਂਦਾ, ਤੇ ਇਹ ਬਾਬੇ ਲਾਸਟ ਤੇ ਜੇ 1.5 ਘੰਟੇ ਦਾ ਇਹਨਾਂ ਦਾ ਜਿਹਨੂੰ ਇਹ ਪ੍ਰਵਚਨ ਕਹਿੰਦੇ, ਉਹਦੇ ਵਿੱਚ ਬਾਬੇ ਨਾਨਕ ਦਾ ਨਾਂ ਲੈ ਦਿੰਦੇ, ਸਾਡੇ ਵਾਲੇ ਕਹਿਣ ਲੱਗ ਜਾਂਦੇ ਵੀ ਨਹੀਂ ਇਹ ਤਾਂ ਪਖੰਡ ਨਹੀਂ ਕਰਦਾ, ਇਹਨੇ ਤਾਂ ਬਾਬੇ ਨਾਨਕ ਦਾ ਨਾਂ ਲਿਆ।
ਲੱਗ ਗਿਆ ਵੀਜ਼ਾ ਲੱਗ।
ਕੀ ਦੁਕਾਨਦਾਰੀਆਂ ਚਲਾਉਣ ਦਾ ਇਹ ਸੌਖਾ ਤਰੀਕਾ ਕਿ ਅਖੀਰ ਤੇ ਸਿੱਖਾਂ ਨੂੰ ਖੁਸ਼ ਕਰਨ ਵਾਸਤੇ ਬਾਬੇ ਨਾਨਕ ਦਾ, ਗੁਰੂ ਗ੍ਰੰਥ ਸਾਹਿਬ ਜੀ ਦਾ ਜ਼ਿਕਰ ਕਰਦੇ ਹੋ ਬਸ?
ਬਾਬੇ ਨਾਨਕ ਦੇ ਨਾਂ ਤੇ ਟੀਵੀ ਚੈਨਲ ਬਣ ਗਏ, ਗੁਰਬਾਣੀ ਵੇਚ ਦਿੱਤੀ ਗਈ, ਅੱਜ ਵੀ ਗੁਰਬਾਣੀ ਵਿਕਦੀ ਆ। ਇੱਕ ਟੀਵੀ ਚੈਨਲ ਬਣਾਤਾ ਫਲਾਨਾ ਸਿੰਘ ਟੀਵੀ ਜਾਂ ਗੁਰੂ ਨਾਨਕ ਟੀਵੀ, ਫਲਾਨਾ ਸਨਾਤਨ ਟੀਵੀ। ਉਸ ਤੋਂ ਬਾਅਦ 4 ਟੀਵੀ ਪਿੱਛੇ ਉਹਦੇ ਤੂਸ਼ ਹੋਰ ਲਾਤੀ, ਉਧਰ ਗੁਰਬਾਣੀ ਚੱਲੀ ਜਾਂਦੀ ਆ, ਉਧਰ ਐਡਾਂ ਚੱਲੀ ਜਾਂਦੀ ਨੇ। ਇੱਕ ਤਾਂ ਉਹ ਕੰਮ ਹੋ ਗਿਆ ਨੰਬਰ 1। ਨੰਬਰ 2, ਦੂਜਾ ਕੰਮ ਕੀ ਹੋ ਗਿਆ, ਮੈਂ ਇੱਕ ਪੋਡਕਾਸਟ ਸੁਣ ਰਿਹਾ ਸੀਗਾ, ਆਪਣੇ ਸਿੱਖ ਚਿਹਰਾ, ਉਹ ਬਹੁਤ ਵਧੀਆ, ਮੈਂ ਕਹਿਣਾ ਵੀ ਉਹ ਸਿੱਖ ਚਿਹਰਾ, ਐਨਕ ਲੱਗੀ ਹੋਈ, ਮੈਂ ਤਾਂ ਐਨਕਾਂ ਜਿਹੇ ਵਾਲੇ ਨੂੰ ਪੜ੍ਹਿਆ ਲਿਖਿਆ ਸਮਝਦਾ ਹੁੰਦਾ, ਪਰ ਮੈਨੂੰ ਲੱਗਦਾ ਨਹੀਂ, ਦਾੜੀ ਬੰਨੀ ਹੋਈ ਹੈ ਜੀ, ਐਨਕਾਂ ਜਿਹੀ ਲਾਈਆਂ ਬੈਠੇ ਨੇ, ਰੱਬੀ ਕੰਧੋਲੇ ਵਰਗੇ ਲੱਗਦੇ ਨੇ। ਜਿਹੜਾ ਉਹ ਕਹਿੰਦਾ ਹੁੰਦਾ ਸੀਗਾ ਬੁੱਲਾ ਤੂੰ ਮੈਂ ਜਾਣਾ ਕੀ ਫਕੀਰ ਪਤਾ ਨਹੀਂ ਕੀ, ਉਹ ਕਹਿੰਦਾ ਜੀ ਗੁਰੂ ਨਾਨਕ ਦੇਵ ਜੀ ਨੇ ਤਾਂ ਜਨੇਊ ਦੀ ਕਹਿੰਦਾ ਕੀਤੀ ਨਹੀਂ, ਕਹਿੰਦਾ ਨਿੰਦਿਆ ਹੀ ਨਹੀਂ ਕੀਤੀ ਨਾ, ਕਹਿੰਦਾ ਉਹਨਾਂ ਨੇ ਜਨੇਊ ਦੀ ਨਿੰਦਿਆ ਕੀਤੀ ਆ, ਨਾ ਜਿਹੜਾ ਉਹ ਪੁਰਖਿਆਂ ਜਿਹਨੂੰ ਪਾਣੀ ਭੇਜਦੇ ਸੀ ਉਹਦੀ ਨਿੰਦਿਆ ਕੀਤੀ, ਕਹਿੰਦਾ ਉਹਨਾਂ ਨੇ ਇਹ ਨਾ ਕਹਿੰਦਾ ਡਿਨਾਈ ਕੀਤੇ ਨਹੀਂ ਕਿਤੇ।
ਹਾਂਜੀ। ਹੂੰ
ਉਹ ਦੋਨੇ ਜਣੇ ਆਪਸ ਵਿੱਚ ਗੱਲਾਂ, ਇੱਕ ਨੈਰੇਟਿਵ, ਆਪਾਂ ਹੁਣ ਉਹ ਗੱਲਾਂ ਤੇ ਆ ਜਾਂਦੇ ਹਾਂ ਜਿਹੜੀਆਂ ਗੱਲਾਂ ਭਾਈ ਆਮ ਪੇਂਡੂ ਲੋਕਾਂ ਨੂੰ ਨਹੀਂ ਸਮਝ ਲੱਗਦੀਆਂ, ਵੀ ਇੱਕ ਨੈਰੇਟਿਵ ਸਿਰਜਿਆ ਜਾ ਰਿਹਾ।
ਹੂੰ
ਜਿਵੇਂ ਗੁਰੂ ਨਾਨਕ ਦੇਵ ਜੀ ਦੀ ਕਿਤੇ ਹਲ ਵਾਹੁੰਦੇ ਦੀ ਫੋਟੋ ਕਿਤੇ ਦੇਖੀ ਹੋਵੇ ਆਪਾਂ ਨਾ, ਗੁਰੂ ਨਾਨਕ ਦੇਵ ਜੀ ਲਿਬੜੇ ਬੈਠੇ ਨੇ ਕਿਤੇ ਐ ਗੰਢੇ ਨਾਲ ਬਾਜਰੇ ਦੀ ਰੋਟੀ, ਕੋਦਰੇ ਦੀ ਰੋਟੀ ਖਾਂਦੇ ਦੇਖੋ ਨਾ। ਆਪਣੇ ਵੀ ਘਰਾਂ 'ਚ ਲੱਗੀਆਂ ਸਿੱਖਾਂ ਦੇ ਆ ਜਿਹੜੇ ਵੱਡੇ ਵੱਡੇ ਦਾੜ੍ਹਿਆਂ ਵਾਲੇ ਧਨਾੜ ਬਣੇ ਬੈਠੇ ਨੇ, ਉਹ ਇਹਨੇ ਇੰਨੇ ਮਿਲੀਅਨ ਦੇਤਾ, ਇਹਨੇ ਇੰਨੇ ਮਿਲੀਅਨ ਦੇਤਾ, ਇਹਨੇ ਫੁੱਲਾਂ ਦੀ ਵਰਖਾ ਕਰਤੀ। ਉਹ ਜਿਹੜੀਆਂ ਫੋਟੋਆਂ ਲੱਗੀਆਂ ਨੇ, ਉਹ ਫੋਟੋਆਂ ਵੀ ਇਹਨਾਂ ਦੀ ਬਣਾਈਆਂ ਹੋਈਆਂ ਨੇ।
ਜੀ।
ਬਾਬੇ ਨਾਨਕ ਨੂੰ ਚਮਕਾ ਕੇ ਦਿਖਾ ਦਿਓ, ਬਿਠਾ ਕੇ ਵੀ ਬਾਬਾ ਨਾਨਕ ਇੱਕ ਇਹਨਾਂ ਵਾਂਗੂ ਐ ਬੈਠਣ ਵਾਲਾ ਬੰਦਾ ਸੀ, ਐ ਬੈਠੇ ਹੁੰਦੇ ਨਾ ਫਿਰ
ਹੂੰ ਵੀ ਗੱਦੀਆਂ ਤੇ ਐ ਲਾਲੀ ਸੀ ਚਿਹਰੇ ਤੇ, ਤੇ ਜਦ ਕਿ ਉਹਨਾਂ ਨੇ ਇੰਨੀਆਂ ਉਦਾਸੀਆਂ ਕੀਤੀਆਂ ਸੀ।
ਯਾਰ ਅੰਬੈਸੀਆਂ। ਮਹਾਰਾਜ ਮੈਂ ਤਾਂ ਕਹਿਣਾ ਅੰਬੈਸੀਆਂ ਬੂਸੀਆਂ ਬਣਾਉਣ ਦੀ ਲੋੜ ਹੀ ਨਹੀਂ ਆ ਕੈਨੇਡਾ ਕਨੂਡਾ ਵਾਲਿਆਂ ਨੂੰ। ਉਹ ਜਿਹੜਾ ਬਾਬਾ ਸਾਈਨ ਕਰ ਦਿੰਦਾ, ਵੀਜ਼ਾ ਲਾ ਦਿੰਦਾ ਐ ਕਰਕੇ, ਐਵੇਂ ਪੈਸਾ ਖਰਾਬ ਕਰੀ ਜਾਂਦਾ। ਤਾਂ ਟਰੂਡੋ ਨੂੰ ਸਲਾਹ ਦੇਵਾਂਗੇ ਭਾਈ ਐਮਬੈਸੀ ਬੂਸੀ ਬੰਦ ਕਰ, ਇਹਨਾਂ ਨੂੰ ਬਿਠਾ ਤੂੰ ਉੱਥੇ, ਇਹ ਦੱਸੀ ਜਾਣਗੇ ਕਿਹਦਾ ਲਾਉਣਾ ਕਿਹਦਾ ਨਹੀਂ ਲਾਉਣਾ। ਤੇ ਯਾਰ ਮੈਂ ਇੱਕ ਗੱਲ ਦੇਖਦਾ ਹੁੰਨਾ ਹਨਾ, ਉੱਥੇ ਪੱਗਾਂ ਵਾਲੇ ਸਰਦਾਰ ਵੀ ਬੈਠੇ ਹੁੰਦੇ ਨੇ, ਪੜ੍ਹੇ ਲਿਖੇ ਵੀ ਕਈ ਬੈਠੇ ਹੁੰਦੇ ਨੇ ਯਾਰ ਹਨਾ, ਉਹਨਾਂ ਨੂੰ ਦੇਖ ਕੇ ਹਾਂ
ਬਾਈ ਜੀ, ਦਾਤਰੇ ਪਾਏ ਹੁੰਦੇ ਨੇ ਸਾਡੀਆਂ ਸਿੱਖ ਬੀਬੀਆਂ ਤੇ ਹੋਰ ਬੰਦੇ ਬਜ਼ੁਰਗ ਵੀ ਬੈਠੇ ਹੁੰਦੇ ਨੇ ਦਾੜ੍ਹੀਆਂ ਵਾਲੇ।
ਉਹ ਮੈਂ ਪੱਟ ਤੇ ਹੱਥ ਮਾਰ ਕੇ ਥਾਪੀ ਮਾਰ ਕੇ ਕਹਿਣਾ ਯਾਰ ਮੈਂ ਕੀਤੀਆਂ ਨੇ ਚੀਜ਼ਾਂ ਆਪਦੇ ਦਮ ਤੇ ਕੀਤੀਆਂ ਨੇ, ਪਰ ਤੁਸੀਂ ਪੱਗਾਂ 'ਚ ਸਿਰ ਫਸਾ ਕੇ ਆ ਕੰਜਰਖਾਨਾ ਤਾਂ ਨਾ ਕਰੋ, ਸਾਨੂੰ ਇੰਨੇ ਭੈਣ ਚੋਦ ਨਮਰਦ ਤਾਂ ਨਾ ਬਣਾਓ, ਅਸੀਂ ਬਾਈ ਜਿਉਂਦੇ ਆ।
ਹੂੰ ਜੀ। ਹੂੰ
ਮੈਂ ਇੱਕ ਹੋਰ ਦੱਸਦਾ ਤੁਹਾਨੂੰ ਗੱਲ, ਮੈਂ ਪਿਆ ਜੀ ਸੋਫੇ ਤੇ ਪਿਆ ਤੇ ਮੇਰੇ ਮੂਹਰੇ ਵੀਡੀਓ ਆ ਜਾਂਦੀ ਹੈ, ਵੀਡੀਓ ਆ ਜਾਂਦੀ ਹੈ ਤੇ ਉਹ ਚਲੋ ਨਿਊਜ਼ 'ਚ ਆ ਜਾਂਦੀ ਗੱਲ। ਮੈਨੂੰ ਇੱਕ ਦਿਨ ਪਏ ਪਏ ਨੂੰ ਗੱਲ ਇਹ ਯਾਦ ਆਈ, ਮੈਂ ਕਿਹਾ ਬਈ Punjab ਨੂੰ ਤਾਂ ਕੋਈ ਗੁਰਬ ਦਿੱਤਾ ਹੋਇਆ ਰੱਬ ਨੇ ਵੀ 6 ਮਹੀਨੇ ਬਾਅਦ ਕੋਈ ਨਾ ਕੋਈ ਉੱਠ ਖੜਦਾ ਬੋਲਣ ਵਾਲਾ, ਹੈ ਬੋਲਣ ਵਾਲਾ ਉੱਠ ਖੜਦਾ ਤੇ ਇਹਨਾਂ ਦੀਆਂ ਪਦੀੜਾਂ ਪੈ ਜਾਂਦੀਆਂ ਨੇ।
ਜੀ। ਹੂੰ ਹੂੰ ਜੀ।
ਗੱਲ ਇਹ ਹੋਈ ਹੋਈ ਆ ਬਸ। ਪਰ ਬਾਈ ਬਹੁਤ ਜ਼ਿਆਦਾ ਬਾਈ ਮੈਂ ਤਾਂ ਲੋਕਾਂ ਨੂੰ ਹੱਥ ਬੰਨ੍ਹ ਕੇ ਕਹੂੰਗਾ, ਇਹਨਾਂ ਮਗਰ ਪੈਸਾ ਨਾ ਖਰਾਬ ਕਰੋ। ਇਹ ਸਭ ਢੋਂਗੀ ਨੇ, ਦੁਕਾਨਾਂ ਨੇ। ਆ ਹੁਣ ਦੇਖ ਲਓ ਤੁਸੀਂ, ਹਵਨ ਦੇ ਆਲੇ ਦੁਆਲੇ ਬੈਠੇ ਹੋਣਗੇ, ਐ ਘਿਓ ਪਾਉਂਦੇ ਵੀ ਸਾਡੀ ਜਗ੍ਹਾ ਸੀ ਬਾਬੇ ਦੀ, ਸਾਡੇ ਦੀ। ਉਹ ਆਪਣੇ ਬਾਬੇ ਨੂੰ ਵੀ ਯਾਦ ਕਰਨਗੇ ਨਾ ਉਦਣ, ਆਪਦੇ ਨੂੰ ਘਿਓ ਪਾਉਣਗੇ ਜਦੋਂ, ਉਹਦੀ ਰੂਹ ਵੀ ਖੁਸ਼ ਹੋ ਜੂਗੀ।
ਜੀ। ਭਾਈ ਆਖਰੀ ਸਵਾਲ ਇੱਕ ਮੈਂ ਕਰਾਂਗਾ ਸਾਡੇ ਕਲਾਕਾਰਾਂ ਤੇ। ਬਗੇਸ਼ਵਰ ਵਾਲੇ ਬਾਬੇ ਕੋਲ ਚਲੋ ਇੰਦਰਜੀਤ ਨਿੱਕੂ ਹੁਣੀ ਪਹੁੰਚੇ, ਉਹ ਵੀ ਟੋਪੀ ਪਾ ਕੇ ਉਸ ਤੋਂ ਬਾਅਦ ਦਸਤਾਰ ਬੰਨ੍ਹ ਕੇ ਗਏ, ਫਿਰ ਉਹੀ ਦਰਬਾਰ ਸਾਹਿਬ ਬਗੇਸ਼ਵਰ ਵਾਲੇ ਨੂੰ ਲੈ ਕੇ ਆਏ ਸੀ। ਤੇ ਆ ਜਿਹੜੇ ਦੂਜੇ ਤੁਸੀਂ ਕਹਿ ਰਹੇ ਹੋ ਜਿਹੜੇ ਹਲਦੀ ਜੀ ਲਾ ਕੇ ਬੈਠੇ ਹੁੰਦੇ ਆ, ਪ੍ਰੇਮਾਨੰਦ ਬਾਬਾ ਜੀ, ਇਹਨਾਂ ਦੇ ਕੋਲ ਹੈਪੀ ਰਾਏਕੋਟੀ ਪਹੁੰਚੇ, ਉੱਥੇ ਹੀ ਬੜਾ ਸਿਰ ਝੁਕਾ ਕੇ ਇਹਨਾਂ ਨੇ ਗੀਤ ਗੂਤ ਸੁਣਾਏ ਉਹਨਾਂ ਨੂੰ। ਤਾਂ ਇਹ ਵੀ ਕਿੰਨਾ ਕੁ ਪ੍ਰਭਾਵ ਪਾਉਂਦੇ ਆ, ਕਿਉਂਕਿ ਇਹ ਮੁੰਡੇ ਤਾਂ ਸਾਡੇ ਪਿੰਡਾਂ ਦੇ ਹੀ ਨੇ, ਕਈਆਂ ਨੇ ਤਾਂ ਦਸਤਾਰਾਂ ਵੀ ਸਜਾਈਆਂ ਹੋਈਆਂ ਨੇ, ਫਿਰ ਜਦੋਂ ਇਹ ਬਾਬਿਆਂ ਕੋਲ ਜਾਣਗੇ ਤਾਂ ਕੀ ਅਸਰ ਪੈਂਦਾ?
ਮੈਂ ਤੁਹਾਨੂੰ ਦੱਸਦਾ ਜੀ, ਮੈਂ ਤੁਹਾਨੂੰ ਦੱਸਦਾ, ਜੇ ਲੀਡਰਾਂ ਦੇ ਨਾਲ ਗਨਮੈਨ ਨਾ ਨਾ ਹੋਣ ਜਾਂ ਵੱਡੀਆਂ ਗੱਡੀਆਂ ਨਾ ਹੋਣ, ਤਾਂ ਲੋਕ ਸਮਝਦੇ ਨੇ ਵੀ ਇਹ ਆਮ ਆਮ ਜਿਹਾ ਹੀ ਆ ਬੰਦਾ। ਉਹੀ ਪੋਜੀਸ਼ਨ ਬਾਬਿਆਂ ਦੀ ਆ। ਬਾਬੇ ਇਹਨਾਂ ਨੂੰ ਪੇ ਕਰਦੇ ਨੇ, ਇਹ ਪੇਡ ਬੰਦੇ ਨੇ ਵੀ ਤੂੰ ਪਹਿਲਾਂ ਐ ਆਈ, ਫਿਰ ਐ ਆਈ, ਫਿਰ ਆਹ ਬੋਲੀ। ਕਿਉਂ ਬਾਈ? ਅਸੀਂ ਉਹਨਾਂ ਦੇ ਫੈਨ ਆ, ਕਈ ਲੋਕ ਉਹਨਾਂ ਦੇ ਫੈਨ ਹੁੰਦੇ ਨੇ। ਫਿਰ ਉਹ ਲੋਕ ਸੋਚਦੇ ਨੇ ਯਾਰ ਬਾਈ ਹੈਪੀ ਰਾਏਕੋਟੀ ਚਲਿਆ ਗਿਆ ਵੀ ਬੜੀ ਉਹਨਾਂ ਦੀ ਉਹ ਹੋਊਗੀ ਹੈ ਨਾ, ਜਾਂ ਫਲਾਨਾ ਚਲਿਆ ਗਿਆ ਯਾਰ ਵੀ ਕੁਛ ਹੋਊਗਾ ਹੀ ਬਾਬੇ ਕੋਲੇ ਨਾ।
ਜੀ।
ਫਿਰ ਆਪਾਂ ਵੀਰੇ ਉਹਨਾਂ ਦੇ ਮਗਰ ਤੁਰ ਪੈਂਦੇ ਆ। ਆਪਾਂ ਨੂੰ ਸਾਡੇ ਵਧੀਆ ਚਿਹਰੇ ਦਿਖਾ ਕੇ ਆਪਦੇ ਮਗਰ ਲਾਇਆ ਜਾਂਦਾ।
ਇੱਕ ਬਾਈ ਜਿਵੇਂ ਮੁਰਾਦ ਸ਼ਾਹ ਨੇ ਇੱਥੇ ਹੁਣ ਸੁਰਿੰਦਰ ਸ਼ਾਹੀ ਆ, ਇੱਕ ਕੋਈ ਹੋਰ, ਹਰ ਪਿੰਡ ਦੇ ਵਿੱਚ ਸਾਈਂ ਸ਼ਾਹ ਬਹੁਤ ਪੈਦਾ ਹੋ ਰਹੇ ਨੇ, ਜਿਨ੍ਹਾਂ ਦੇ ਪਹਿਲਾ ਨਾਂ ਗਗਨਦੀਪ ਸਿੰਘ ਹੁੰਦੇ ਨੇ, ਜਿਨ੍ਹਾਂ ਦੇ ਮਗਰ ਸਿੰਘ ਲੱਗਿਆ ਹੁੰਦਾ। ਤਾਂ ਇਹ ਵੀ ਐਂ ਕਰਦੇ ਆ ਕਲਾਕਾਰ, ਕੋਈ ਵੀ ਸੱਦ ਲੈਂਦੇ ਆ ਛੋਟਾ ਵੱਡਾ, ਫਿਰ ਉਹਨਾਂ ਤੋਂ ਬੋਰੀਆਂ ਭਰ ਭਰ ਗੱਟੇ ਜਿਹੜੇ ਨੋਟਾਂ ਦੇ ਉਡਾਉਂਦੇ ਆ। ਉਹ ਪੈਸਾ ਲੋਕਾਂ ਦਾ ਆ, ਕੀ ਇਹਨਾਂ ਉੱਤੇ ਕੋਈ ਕਾਰਵਾਈਆਂ ਨਹੀਂ ਹੋ ਸਕਦੀਆਂ?
ਕਿਸੇ ਦਾ ਪੈਸਾ ਕੁਛ ਨਹੀਂ ਹੁੰਦਾ ਜੀ, ਉਹ ਇੱਕ ਡਰਾਮਾ ਹੁੰਦਾ। ਇੱਕ ਅੱਜ ਕੱਲ ਇੰਸਟਾਗ੍ਰਾਮ ਤੇ ਵੀ ਡਰਾਮਾ ਚੱਲਦਾ ਵੀ ਉਹ ਨਾ ਨੋਟ ਜੇ ਵੰਡਦੇ ਨੇ ਡਾਲਰ ਡਾਲਰ ਦੇ, ਜਾਂ ਤਾਂ ਉਹ ਫੇਕ ਹੁੰਦੇ ਨੇ ਜਾਂ ਉਹ ਇੱਕ ਐਸਾ ਬਣਾਉਣ ਨੂੰ ਦਿਖਾਇਆ ਜਾਂਦਾ ਲੋਕਾਂ ਨੂੰ ਵੀ ਬੱਲੇ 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 ਵੀ ਇੰਨਾ ਪੈਸਾ ਢੇਰਾਂ ਦੇ ਢੇਰ ਸਿਰ ਤੇ ਇਹ ਗੁਰਦਾਸ ਮਾਨ ਉਹਨਾਂ ਨੇ ਚਲਾਇਆ ਸੀ ਜੀ ਟ੍ਰੈਂਡ, ਉਹ ਬਸ ਹੌਲੀ ਹੌਲੀ ਥੱਲੇ ਨੂੰ ਉਹ ਚੱਲਦਾ ਜਾ ਰਿਹਾ। ਹੁਣ ਛੋਟੀਆਂ ਦੁਕਾਨਦਾਰੀਆਂ, ਉਹ ਵੱਡੀ ਆ, ਉਹ ਤੋਂ ਫਿਰ ਉਹਦੇ ਬੱਚੇ ਦੇ ਤੇ ਗਾਂਹ, ਉਹ ਵੱਡੀ ਦੇ ਬੱਚੇ ਹੋ ਗਏ। ਇਹ ਹੁਣ 15 20 100 ਜੋ 200 ਹੈਗਾ, ਇਹ ਬੱਚਾ ਉਹਨਾਂ ਦਾ ਨਿੱਕਾ ਨਿੱਕਾ, ਇਹ ਹੌਲੀ ਹੌਲੀ ਵੱਡਾ ਹੋਊਗਾ, ਹੌਲੀ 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 ਵੱਡੇ ਕਲਾਕਾਰ ਆਉਣਗੇ, ਹੋਰ ਵੱਡਾ ਹੋ ਜੂ, ਫਿਰ ਹੋਰ ਵੱਡਾ ਹੋ ਜੂ। ਫਿਰ ਇਹ ਐਂ ਮੈਂ ਤੁਸੀਂ ਇੱਥੇ ਗੱਲ ਕਰਦੇ ਹੋ, ਉਹ ਭਰਾਵਾ ਅੱਗੇ ਜੇਲ੍ਹਾਂ 'ਚ ਮੰਦਿਰ ਹੁੰਦਾ ਸੀ, ਮਸਜਿਦ ਹੁੰਦੀ ਸੀ, ਮੰਦਿਰ ਹੁੰਦਾ ਸੀ ਤੇ ਗਿਰਜਾ ਘਰ ਹੁੰਦਾ ਸੀ। ਮੈਂ ਪਹਿਲੀ ਵਾਰ ਦੇਖਿਆ ਫਿਰੋਜ਼ਪੁਰ ਜੇਲ੍ਹ 'ਚ ਮਜ਼ਾਰ ਬਣੀ ਪਈ ਆ। ਉੱਥੇ ਕਿਹੜਾ ਬਾਬਾ ਮਰ ਗਿਆ ਬਈ, ਬਾਬਾ ਜੇਲ੍ਹ 'ਚ ਮਰਿਆ ਹੋਊ, ਉਹਦੀ ਮਜ਼ਾਰ ਆ ਉਹ।
ਅੱਛਾ।
ਜੇਲ੍ਹ 'ਚ ਗਿਆ ਜਿਹੜਾ ਉਹ ਮਰਿਆ ਤੇ ਉਹਨੂੰ ਪੂਜੀ ਜਾਂਦੇ।
ਜੀ।
ਫਿਰ ਤਾਂ ਸਾਡੀ ਬਣ ਜਾਂਦੀ ਯਾਰ, ਬਾਹਲਾ ਨਜ਼ਾਰਾ ਹੀ ਬੜਾ ਸੀ ਉੱਥੇ, ਉੱਥੇ ਹੀ ਮਰ ਮੁਰ ਜਾਂਦੇ, ਸਾਲੀ ਮਜ਼ਾਰ ਬਣਾ ਲੈਂਦੇ। ਇੱਕ ਉੱਥੇ ਵੀ ਫਿਰੇ ਸਾਈਂ, ਇਹ ਵੀ ਗੱਲ ਦੱਸ ਦੇਣਾ ਤੁਹਾਨੂੰ, ਇੱਕ ਉੱਥੇ ਫਿਰੇ ਸਾਈਂ।
ਬਾਬਾ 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 ਜਗਮਨ ਬਲੋਸਤੀ ਹੋ ਜਾਣਾ ਸੀ ਫਿਰ।
ਉਹ ਯਾਰ ਬਾਬਾ ਬਲੋਸਤੀ ਤਾਂ ਇਹ ਹੋ ਜਾਂਦਾ, ਉਹ ਮੇਰੇ ਕੋਲੇ ਆਇਆ, ਮੈਨੂੰ ਕਹਿੰਦਾ ਨਾ NRI ਸਾਹਿਬ, ਮੈਂ ਕਿਹਾ ਹਾਂਜੀ। ਕਹਿੰਦਾ ਨਾ ਬਾਬਾ ਜੀ ਦੇ ਉੱਥੇ ਵੀ ਟਾਈਲਾਂ ਲੱਗਣੀਆਂ ਤੇ ਪੱਕਾ ਕਰਾਉਣਾ ਤੇ ਵੀ ਪੈਸੇ ਹਨਾ ਕੋਈ ਕਰਿਓ ਸੇਵਾ, ਕਿਉਂਕਿ ਸਾਡੇ ਕੋਲੇ ਕਾਰਡਾਂ 'ਚ ਪੈਸੇ ਹੁੰਦੇ ਸੀ 2500 ਰੁਪਈਆ। ਮੈਂ ਕਿਹਾ ਯਾਰ ਟਾਈਲਾਂ ਲਾਉਣੀਆਂ, ਬਾਬਾ ਕਿਹੜਾ ਨਿਕਲ ਕੇ ਭੱਜਦਾ ਉਹਦੇ ਚੋਂ, ਕੋਈ ਜੇ ਕੱਚੀ ਰਹਿ ਜਾਊਗੀ, ਜੇ ਕੱਚੀ ਰਹਿ ਜਾਊ ਫੇਰ ਕਿਹੜਾ ਉਹ ਬਾਬੇ ਨੇ ਕਿਹੜਾ ਭੱਜਣਾ ਤੂੰ। ਉਹਨੂੰ ਲਾਹਿਆ ਬਹੁਤ ਮੈਂ ਉੱਤੇ ਬੈਠੇ ਬੈਠੇ ਨੇ, ਫੇਰ ਨਹੀਂ ਆਇਆ ਮੇਰੇ ਕੋਲੇ।
ਜੀ।
ਹਾਂਜੀ ਹਾਂਜੀ,
ਤਾਂ ਬਿਲਕੁਲ ਬਾਈ, ਯਾਨੀ ਕਿ ਜਿਵੇਂ ਆਪਾਂ ਕਿਹਾ ਕਿ ਇਹ ਉੱਥੋਂ ਸ਼ੁਰੂ ਹੋਇਆ ਇੱਕ ਡੇਰੇ ਤੋਂ ਤੇ ਹੁਣ ਨਿੱਕੇ ਨਿੱਕੇ ਅੱਗੇ ਉਹਨਾਂ ਦੇ ਬੱਚੇ ਪੈਦਾ ਹੋ ਰਹੇ ਨੇ, ਤੇ ਖਾਸ ਤੌਰ ਤੇ ਜ਼ਿੰਮੇਵਾਰੀਆਂ ਤਾਂ ਬਣਦੀਆਂ ਨੇ ਜਿਹੜੇ ਲੋਕ ਇਹਨਾਂ ਦਾ ਪ੍ਰਚਾਰ ਕਰ ਰਹੇ ਨੇ, ਭਾਵੇਂ ਜਿਵੇਂ ਤੁਸੀਂ ਕਿਹਾ ਕਰ ਰਹੇ ਨੇ ਜਾਂ ਜਿਵੇਂ
ਪੇਡ ਆ ਜੀ ਇਹ। ਜਿਵੇਂ ਅੱਜ ਕੱਲ ਆਪਾਂ ਡਿਜੀਟਲ ਮਾਰਕੀਟਿੰਗ ਕਹਿ ਦਿੰਦੇ ਆ, ਇਹਨੂੰ 200 ਰੁਪਏ ਦਿੱਤਾ ਉਹਨੇ ਗਾਂਹ ਕਰਤੀ, ਇਹਨਾਂ ਦੀ ਬਸ ਉਹ ਲੋਕ ਨੇ। ਹੁਣ ਲੋਕ ਕਿਵੇਂ ਨੇ, ਪਿੰਡਾਂ 'ਚ ਕੀ ਹੁੰਦੀਆਂ ਨੇ, ਲੇਡੀਜ਼ ਇਹੋ ਜਿਹੀਆਂ ਹੁੰਦੀਆਂ ਨੇ 4-5 ਜਿਹੜੀਆਂ ਇੱਥੇ ਜਾਂਦੀਆਂ ਨੇ, ਉਹਨਾਂ ਨੂੰ ਕਹਿ ਦਿੰਦੇ ਨੇ, ਬਸ ਉਹ ਪੱਟੀਆਂ ਹੁੰਦੀਆਂ ਨੇ, ਉਹਨਾਂ ਨੂੰ ਕਹਿ ਦਿੰਦੇ ਨੇ ਵੀ ਤੂੰ ਕਹਿੰਦੀ ਮੈਂ ਫਲਾਨੇ ਮੱਸਿਆ ਨਹਾਤੀ, ਮੈਂ ਇੱਥੇ ਕੀਤੀ, ਮੈਂ ਉੱਥੇ ਕੀਤੀ। ਉਹ 4-5 ਨੂੰ ਹੋਰ ਫੜ ਕੇ ਲੈ ਜਾਂਦੀਆਂ ਨੇ, ਉਹ ਏਜੰਟ ਹੁੰਦੀਆਂ ਨੇ। ਜਿਵੇਂ ਉਹ ਪਿਰਾਮਿਡ ਨਹੀਂ ਬਣਦਾ, ਉਹ ਭੰਗੂ ਵਾਲਾ ਪਿਰਾਮਿਡ, ਪਰਲ ਵਾਲਾ, ਉਹ ਪਰਲ ਵਾਲਾ ਪਿਰਾਮਿਡ ਹੀ ਇਹਨਾਂ ਦਾ ਹੁੰਦਾ ਜੀ, ਉਹੀ ਸਿਸਟਮ ਹੁੰਦਾ। ਗਾਂਹ 10 10 10 ਆਪਾਂ ਜਿਵੇਂ ਜੋੜ ਰਹੇ ਹਾਂ, ਆਪਾਂ ਚੰਗੇ ਕੰਮ ਲਈ ਜੋੜ ਰਹੇ ਹਾਂ, ਉਹ ਦੂਜੇ ਲਈ ਜੋੜਦੇ ਨੇ, ਇਹ ਹੁੰਦਾ ਜੀ।
ਜੀ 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 ਜਗਮਨ ਬਾਈ, ਧੰਨਵਾਦ, ਚਰਚਾ ਹੋਈ ਆ, ਉਮੀਦ ਕਰਦੇ ਹਾਂ ਗੱਲਾਂ ਲੋਕਾਂ ਤੱਕ ਵੀ ਪਹੁੰਚੀਆਂ ਹੋਣਗੀਆਂ। ਤੁਸੀਂ ਸਮਾਂ ਕੱਢਿਆ, ਬਹੁਤ ਸ਼ੁਕਰੀਆ। ਤੇ ਤੁਸੀਂ ਜਿਹੜੇ ਦਰਸ਼ਕ ਨੇ ਉਹ ਵੀ ਕਮੈਂਟ ਸੈਕਸ਼ਨ 'ਚ ਆਪਣੇ ਵਿਚਾਰ ਰੱਖ ਸਕਦੇ ਹੋ। Browse Daily tv ਦੇਖਦੇ ਰਹੋ। ਧੰਨਵਾਦ।
ਧੰਨਵਾਦ ਬਾਈ, ਧੰਨਵਾਦ, ਬਹੁਤ ਬਹੁਤ ਧੰਨਵਾਦ।